ਚੋਣਾਂ ਦਾ ਬਿਗਲ ਵੱਜਦੇ ਹੀ ਅਲੱਗ-ਅਲੱਗ ਪਾਰਟੀਆਂ ਨੇ ਆਪਣੇ ਵਰਕਰਾਂ ਅਤੇ ਅਹੁਦੇਦਾਰਾਂ ਨਾਲ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ। ਇਸੇ ਸਿਲਸਿਲੇ ਦੇ ਚੱਲਦੇ ਕਾਂਗਰਸ ਪਾਰਟੀ ਵੱਲੋਂ ਸਰਦਾਰ ਰਾਜਿੰਦਰ ਸਿੰਘ MLA Samana ਦੀ ਰਹਿਨੁਮਾਈ ਹੇਠ ਸਮਾਣਾ ਹਲਕੇ ਦੀ ਸੀਨੀਅਰ ਲੀਡਰਸ਼ਿਪ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਰਪੰਚਾਂ ਅਤੇ ਪੰਚਾਂ ਦਾ ਇੱਕ ਵਿਸ਼ਾਲ ਇਕੱਠ ਕੀਤਾ ਗਿਆ ਅਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਬਾਰੇ ਚਰਚਾ ਕੀਤੀ ਗਈ। ਇਸ ਮੌਕੇ ਬੋਲਦਿਆਂ MLA ਸਰਦਾਰ ਰਾਜਿੰਦਰ ਸਿੰਘ ਨੇ ਕਿਹਾ ਕਿ ਮੋਦੀ ਸਾਹਿਬ ਸਿਰਫ ਵੱਡੇ ਵੱਡੇ ਘਰਾਣਿਆਂ ਦੇ ਚੌਕੀਦਾਰ ਹੀ ਹਨ, ਜੋ ਦੇਸ਼ ਵਾਸੀਆਂ ਦੀ ਖੂਨ ਪਸੀਨੇ ਦੀ ਕਮਾਈ ਲੈ ਕੇ ਦੌੜ ਗਏ ਹਨ। ਉਹਨਾਂ ਅੱਗੇ ਇਹ ਵੀ ਕਿਹਾ ਕਿ ਮੌਜੂਦਾ ਮਾਹੌਲ ਵਿੱਚ ਕੈਪਟਨ ਸਾਹਿਬ ਦੀ ਰਹਿਨੁਮਾਈ ਹੇਠ ਸਾਰੀਆਂ ਸੀਟਾਂ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।
ਹਮਲੇ ਜਿਹੜੇ ਸਾਰੇ ਲੋਕ ਤੁਸੀਂ ਦੇਖ ਰਹੇ ਹੈਗੇ ਹੋ, ਇਹ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਨਹੀਂ, ਇਹ ਬੱਬਰ ਸ਼ੇਰ ਨੇ ਸਾਡੇ। ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਬਲਾਕ ਸੰਮਤੀ ਦੇ ਮੈਂਬਰ, ਸਾਡੇ ਨਵੇਂ ਚੁਣੇ ਹੋਏ ਸਰਪੰਚ, ਮੈਂਬਰ ਪੰਚਾਇਤ ਤੇ ਸਾਡੀ ਸਮੂਹ ਜਿਹੜੀ ਹਲਕਾ ਸਮਾਣਾ ਦੀ ਲੀਡਰਸ਼ਿਪ ਇਕੱਠੀ ਹੋਈ ਹੈ। ਅਸੀਂ 28 ਤਰੀਕ ਨੂੰ 11 ਵਜੇ ਸਮਾਣਾ ਵਿਖੇ ਇੱਕ ਇਲੈਕਸ਼ਨ ਦੀ ਸ਼ੁਰੂਆਤ ਕਰਨ ਨੂੰ ਜਾ ਰਹੇ ਹਾਂ। ਵੱਡਾ ਇਕੱਠ ਕਰ ਰਹੇ ਹੈ, ਜਿਹਦੇ 'ਚ ਪਹਿਲੀ ਵਾਰ ਸੁਨੀਲ ਜਾਖੜ ਜੀ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਿਹੜੇ ਪ੍ਰਧਾਨ ਆ ਉੱਥੇ ਆ ਰਹੇ ਆ, ਜਿਹੜੇ ਸਾਡੇ ਬਿਲਕੁਲ ਆਲਮੋਸਟ ਕਲੀਅਰ ਹੀ ਹੋ ਗਏ ਮਹਾਰਾਣੀ ਪ੍ਰਨੀਤ ਕੌਰ ਜੀ ਜਿਹੜੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਜਾ ਰਹੇ ਆ। ਸੋ ਉਹਨਾਂ ਨੂੰ ਅਸੀਂ ਬੁਲਾਇਆ, ਉਹਨਾਂ ਨੂੰ ਭਰੋਸਾ ਦਿਵਾਉਣ ਵਾਸਤੇ ਵੀ ਕਿਸ ਤਰੀਕੇ ਦੀ ਸਮਾਣੇ 'ਚ ਤਿਆਰੀ ਹੈ, ਕਿੱਡਾ ਵੱਡਾ ਜੋਸ਼ ਹੈ। ਤੁਸੀਂ ਅੱਜ ਦੇਖ ਲਿਓ ਵੀ ਇਸ ਦਾ ਅਸੀਂ ਟੈਲੀਫੋਨ ਨਹੀਂ ਕੀਤੇ ਆਪਣੇ ਵਰਕਰਾਂ ਨੂੰ, ਐਡਾ ਬੜਾ ਇਕੱਠ ਹੈ। ਇਸ ਤੋਂ ਬਿਲਕੁਲ ਸਾਫ਼ ਹੈ ਕਿ ਜਿਹੜਾ ਕਾਂਗਰਸ ਦਾ ਵਰਕਰ ਹੈ ਬਹੁਤ ਵਧੀਆ ਤਰੀਕੇ ਨਾਲ ਇਹ ਇਲੈਕਸ਼ਨ ਲੜਨ ਵਾਸਤੇ ਤਿਆਰ ਹੈ। ਔਰ ਖਾਸ ਕਰਕੇ ਸਮਾਣਾ ਇਸ ਕਰਕੇ ਅਸੀਂ ਜ਼ਿਆਦਾ, ਕਿਉਂਕਿ ਸੁਰਜੀਤ ਸਿੰਘ ਜੀ ਰੱਖੜਾ ਜੋ ਉਮੀਦਵਾਰ ਅਕਾਲੀ ਦਲ ਦੇ ਨੇ, ਉਹ ਸਮਾਣੇ ਤੋਂ ਨੇ, ਬੜੀਆਂ ਉਹਨਾਂ ਨੇ ਇਲੈਕਸ਼ਨਾਂ ਉੱਥੇ ਤੋਂ ਲੜੀਆਂ। ਅਸੀਂ ਪਹਿਲੇ ਇਕੱਠ 'ਚ ਹੀ ਦਿਖਾ ਦੇਣਾ ਵੀ ਕਾਂਗਰਸ ਪਾਰਟੀ ਬਹੁਤ ਵੱਡੇ ਮਾਰਜਨ ਦੇ ਨਾਲ ਇਸ ਪਾਰਲੀਮੈਂਟ ਦੇ ਵਿੱਚ ਸਮਾਣੇ ਤੋਂ ਜਿੱਤਣ ਨੂੰ ਜਾ ਰਹੀ ਹੈ।
ਕਿੰਨੀ ਕੁ ਉਮੀਦ ਹੈ ਕਿ ਇਸ ਇਕੱਠ ਵਿੱਚ ਕਿੰਨੇ ਕੁ ਬੰਦੇ ਇਕੱਠੇ ਹੋ ਜਾਣਗੇ?
ਅੰਦਾਜ਼ਾ ਹੀ ਨਹੀਂ ਲਾ ਸਕਦੇ, ਸਾਡੇ ਕੋਲ ਇੰਨੀ ਜਗ੍ਹਾ ਹੀ ਨਹੀਂ ਆ। ਮੈਂ ਕਹਿੰਦਾ ਵੀ ਇੱਥੇ ਪਿੱਛੇ ਸਮਾਣੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਆਏ ਸੀ ਕੁਝ ਦਿਨ ਪਹਿਲਾਂ, ਉਹਨਾਂ ਨੇ ਆਪਣੀ ਇਲੈਕਸ਼ਨ ਦੀ ਸ਼ੁਰੂਆਤ ਕੀਤੀ ਹੈ, ਇੰਨਾ ਹੀ ਇੱਕ ਇਕੱਠ ਸੀ। ਇਹ ਸਾਡੀ ਵਰਕਰ ਮੀਟਿੰਗ ਹੈ, ਇਕੱਠ 'ਚ ਬਹੁਤ ਵੱਡਾ ਇਕੱਠ ਹੋਣ ਨੂੰ ਜਾ ਰਿਹਾ, ਤੁਸੀਂ ਗਿਣਤੀ 'ਚ ਨਹੀਂ ਦੱਸ ਸਕਦੇ।
ਇਹ ਬੀਜੇਪੀ ਵਾਲੇ ਕਦੀ ਚਾਹ ਵਾਲੇ ਬਣ ਜਾਂਦੇ ਆ, ਕਦੀ ਚੌਕੀਦਾਰ ਬਣ ਜਾਂਦੇ ਆ, ਇਹਦੇ ਬਾਰੇ ਤੁਹਾਡਾ ਕੀ ਓਪੀਨੀਅਨ ਹੈ?
ਇਹ ਤਾਂ ਇਲੈਕਸ਼ਨ ਜੁਮਲਾ ਹੈ। ਪਿਛਲੀ ਵਾਰੀ ਜੁਮਲਾ ਸੀਗਾ ਵੀ ਅੱਛੇ ਦਿਨ ਆਏਂਗੇ। ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਪਿਛਲੀ ਵਾਰੀ ਚਾਹ ਵਾਲੇ ਦੇ ਮੁੰਡੇ ਬਣੇ ਹੋਏ ਸੀ ਵੀ ਮੈਂ ਚਾਹ ਵੇਚਣੇ ਵਾਲੇ ਕਾ ਲੜਕਾ ਹੂੰ, ਅਬ ਚੌਕੀਦਾਰ ਬਣ ਗਿਆ। ਇਹ ਚੌਕੀਦਾਰ ਤੋਂ ਅਮੀਰ ਲੋਗੋਂ ਕਾ ਚੌਕੀਦਾਰ ਹੈ। ਇਹ ਤਾਂ 15-20 ਜਿਹੜੇ ਵੱਡੇ ਪਰਿਵਾਰ ਨੇ, ਜਿਹੜੇ ਨੀਰਵ ਮੋਦੀ ਹੈ, ਦੂਸਰਾ ਮੋਦੀ ਹੈ, ਇੱਥੇ ਵਿਜੇ ਮਾਲਿਆ ਹੈਗਾ, ਅਨਿਲ ਅੰਬਾਨੀ ਹੈ, ਇਹਨਾਂ ਲੋਕਾਂ ਦੇ ਚੌਕੀਦਾਰ ਨੇ। ਔਰ ਚੌਕੀਦਾਰ ਤਾਂ ਉਹ ਹੁੰਦਾ ਜਿਹੜਾ ਚੌਕੀਦਾਰਾ ਕਰੇ। ਸਾਡੇ ਪ੍ਰਧਾਨ ਮੰਤਰੀ ਸਾਹਿਬ ਤਾਂ ਪਿਛਲੇ 4 ਸਾਲ ਤੋਂ 84 85 ਵਾਰ ਬਾਹਰ ਵਿਦੇਸ਼ਾਂ 'ਚ ਹੀ ਘੁੰਮਦੇ ਰਹੇ, ਚੌਕੀਦਾਰ ਤਾਂ ਹੁਣ ਆਇਆ। ਹਰ ਚੌਕੀਦਾਰ ਨੂੰ ਇਹ ਪਤਾ ਹੋਣਾ ਚਾਹੀਦਾ ਹੈ, ਜਿਹੜੇ ਸਾਰੇ ਉਹਨਾਂ ਦੇ ਸਾਥੀ ਨੇ ਹਜ਼ਾਰਾਂ ਕਰੋੜ ਰੁਪਈਆ ਲੈ ਕੇ ਵਿਦੇਸ਼ਾਂ 'ਚ ਭੱਜ ਗਏ। ਚੌਕੀਦਾਰ ਨੂੰ ਦੱਸਣਾ ਚਾਹੀਦਾ ਵੀ ਰਫਾਇਲ ਦੀਆਂ ਜਿਹੜੀਆਂ ਫਾਈਲਸ ਆ ਉਹ ਚੋਰੀ ਹੋ ਗਈ ਹੈ। ਕਿਸ ਚੀਜ਼ ਦਾ ਚੌਕੀਦਾਰ ਹੈ? ਚੌਕੀਦਾਰ ਨਹੀਂ, ਇਹ ਤਾਂ ਜੁਮਲੇਬਾਜ਼ੀ ਹੈ। ਪੁਰਾਣੇ ਜੁਮਲੇ ਖਤਮ ਹੋ ਗਏ, ਨਵੇਂ ਸ਼ੁਰੂ ਹੋ ਗਏ।
ਐਤਕੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਐਂਟੀ ਇਨਕੰਬੈਂਸੀ ਦਾ ਸਾਨੂੰ ਫਾਇਦਾ ਕਾਂਗਰਸ ਨੂੰ ਮਿਲੇਗਾ, ਨਹੀਂ ਮਿਲੇਗਾ, ਕਿੰਨਾ ਕੁ ਮਿਲੇਗਾ?
ਸਿੰਪਲ, ਬਿਲਕੁਲ ਸਾਫ਼ ਹੈ ਕਿ ਅਸੀਂ ਪੰਜਾਬ 'ਚ 13 ਦੀਆਂ 13 ਸੀਟਾਂ ਜਿੱਤਣ ਨੂੰ ਜਾ ਰਹੇ ਹੈਗੇ ਆ। ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਤੁਹਾਡੇ ਸਾਹਮਣੇ ਹੀ ਸਾਡੇ ਇੱਥੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੋਈ ਹੈ। ਪੰਜਾਬ ਦੇ ਵਿੱਚ ਤਕਰੀਬਨ ਸੀਟਾਂ ਸਾਰੀਆਂ ਅਸੀਂ ਇਲੈਕਸ਼ਨ ਜਿਹੜੀ ਆਪਣੇ ਪਾਰਟੀ ਸਿੰਬਲ ਤੇ ਲੜੀ ਹੈ, ਸਾਰੀਆਂ ਜਿੱਤੀਆਂ। ਆਲਮੋਸਟ ਸਮਾਣੇ ਦੀ ਗੱਲ ਕਰ ਲਿਓ, ਅਸੀਂ ਬਲਾਕ ਸੰਮਤੀ ਦੀਆਂ ਸਾਰੀਆਂ ਸੀਟਾਂ ਜਿੱਤੀਆਂ, 90% ਅਸੀਂ ਪੰਚਾਇਤਾਂ ਜਿੱਤੀਆਂ। ਸੋ ਇਹ ਮਾਹੌਲ ਬਣਿਆ ਹੋਇਆ ਜਿਹੜਾ ਪੰਜਾਬ ਦਾ ਹੈਗਾ, ਸਾਰੀਆਂ ਦੀਆਂ ਸਾਰੀਆਂ ਸੀਟਾਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਰਹਿਨੁਮਾਈ ਦੇ ਥੱਲੇ ਅਸੀਂ ਸਾਰੀਆਂ ਜਿੱਤਣ ਨੂੰ ਜਾ ਰਹੇ ਹਾਂ।
India24 tv ਲਈ ਬਿਊਰੋ patiala.